ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ malout live, ਮੈਂ ਹਰਾਮ ਕੁਮਾਰ। ਸੋ ਇੱਕ ਵਾਰ ਫਿਰ ਤੋਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ। ਸੋ ਇਸ ਵੇਲੇ ਲਾਈਵ ਹੋਏ ਆ ਮਲੋਟ ਦੇ ਬੁਰਜਾਂ ਵਾਲਾ ਫਾਟਕ ਤੋਂ। ਤੁਸੀਂ ਲਾਈਵ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ। ਇਸ ਵੇਲੇ ਲਾਈਵ ਹੋਣ ਦਾ ਕਾਰਨ ਕਿ ਇਸ ਵੇਲੇ ਅ, ਜੋ ਰਬੜ ਸਰਫੇਸ ਦਾ ਜਿਹੜਾ ਕੰਮ ਹੈ ਉਹ ਅ, ਚੱਲ ਰਿਹਾ ਹੈ। ਸੋ ਅ, ਇਸ ਦੇ ਬਾਬਤ ਜੋ ਹੈ ਇਹ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਹਾਂ ਕਿ ਇਹ ਫਾਟਕ ਤਿੰਨ ਦਿਨਾਂ ਦੇ ਲਈ ਬੰਦ ਰਹੇਗਾ। ਸੋ ਇੱਕ ਨੋਟਿਸ ਜੋ ਹੈ ਉਹ ਰੇਲਵੇ ਵਿਭਾਗ ਵੱਲੋਂ ਜਿਹੜਾ ਲਗਾਇਆ ਗਿਆ ਹੈ। ਮੈਂ ਕਹੂੰਗਾ ਕੈਮਰਾਮੈਨ ਨੂੰ ਕਿ ਇਹ ਜਿਹੜਾ ਨੋਟਿਸ ਹੈ ਉਹ ਵਿਖਾਇਆ ਜਾਵੇ ਜੋ ਇੱਥੇ ਲਗਾਇਆ ਗਿਆ ਹੈ, ਜਿਸ ਦੇ ਵਿੱਚ ਦੱਸਿਆ ਗਿਆ ਹੈ ਕਿ ਇਹ ਫਾਟਕ ਜਿਸ ਦਾ ਨਾਮ ਸੀ ਇਕੱਤੀ ਹੈ, ਇਹ ਤਿੰਨ ਦਿਨਾਂ ਲਈ ਦਸ ਨਵੰਬਰ ਤੋਂ ਬਾਰਾਂ ਨਵੰਬਰ ਤੱਕ ਬੰਦ ਰਹੇਗਾ। ਸੋ ਲਾਈਵ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਇਸ ਵੇਲੇ ਜਿਹੜਾ ਕੰਮ ਹੈ ਉਹ ਚੱਲ ਰਿਹਾ ਹੈ, ਜੋ ਅ, ਰੇਲਵੇ ਅ, ਵਿਭਾਗ ਦੇ ਜਿਹੜੇ ਅਧਿਕਾਰੀ ਨੇ, ਕਰਮਚਾਰੀ ਨੇ, ਉਹ ਕੰਮ ਦੇ ਵਿੱਚ ਲੱਗੇ ਹੋਏ ਨੇ। ਸੋ ਇਸ ਵੇਲੇ ਅ, ਜਿਹੜਾ ਕੰਮ ਹੈ ਉਹ ਬੜੇ ਜ਼ੋਰ ਸ਼ੋਰ ਨਾਲ ਇੱਥੇ ਚੱਲ ਰਿਹਾ ਹੈ। ਸੋ ਤਾਜ਼ਾ ਅਪਡੇਟ ਇਹ ਹੈ ਕਿ ਇਹ ਜੋ ਰਸਤਾ ਹੈ, ਆਪਾਂ ਕਹਿ ਸਕਦੇ ਹਾਂ ਕਿ ਇੱਥੇ ਅ, ਦੀ ਜਿਹੜੀ ਟਰਾਂਸਪੋਰਟੇਸ਼ਨ ਹੈ, ਜਿਹੜੇ ਵਹੀਕਲਸ ਨੇ, ਅ, ਆਪਾਂ ਗੱਲ ਕਰੀਏ ਕਿ ਇਸ ਅ, ਰਸਤੇ ਤੋਂ ਅ, ਜਦੋਂ ਆਪਾਂ ਚੱਲਦੇ ਹਾਂ ਤਾਂ ਇਹ ਜੋ ਰਸਤਾ ਹੈ ਉਹ ਅ, ਬਾਜ਼ਾਰ ਨੂੰ ਜਿਹੜਾ ਹੈ ਮਲੋਟ ਦੇ ਪਿੰਡਾਂ ਦੇ ਨਾਲ ਜੋੜਦਾ ਹੈ। ਜੇ ਆਪਾਂ ਸਮਝੀਏ ਤਾਂ ਸਭ ਤੋਂ ਪਹਿਲਾਂ ਬੁਰਸਿਤਵਾ, ਸ਼ਾਮਖੇੜਾ, ਰਸੂਲਪੁਰ, ਭਾਈ ਕਾ ਕੇਰਾ ਐਂਡ ਭਾਈ ਕੇਰਾ ਪਿੰਡ ਜਿਹੜੇ ਨੇ ਉਹ ਇਸ ਰਸਤੇ ਵੱਲ ਨੂੰ ਆਉਂਦੇ ਨੇ। ਸੋ ਅ, ਜਿਹੜੀਆਂ ਪਿੰਡਾਂ ਨੂੰ ਜਿਹੜੀਆਂ ਬੱਸਾਂ ਨੇ ਉਹ ਇਸ ਰਸਤੇ ਤੋਂ ਹੋ ਕੇ ਬੁਰਜਾ ਪਿੰਡਾਂ ਵੱਲ ਨੂੰ ਜਾਂਦੀਆਂ ਨੇ। ਸੋ ਅ, ਤੁਹਾਡੇ ਲਈ ਇਹ ਅਪਡੇਟ ਕਿ ਤੁਸੀਂ ਜੇਕਰ ਇਸ ਰਸਤੇ ਤੋਂ ਲੰਘਦੇ ਹੋ ਤਾਂ ਇਹ ਤੁਸੀਂ ਵੀਡੀਓ ਜਿਹੜੀ ਹੈ ਉਹ ਅ, ਸਭਨਾਂ ਦੇ ਨਾਲ ਸ਼ੇਅਰ ਕਰਨੀ ਹੈ ਤਾਂ ਜੋ ਸਭ ਨੂੰ ਇਹ ਅਪਡੇਟ ਮਿਲੇ ਕਿ ਇਹ ਜੋ ਰਸਤਾ ਹੈ ਉਹ ਤਿੰਨ ਦਿਨਾਂ ਲਈ ਬੰਦ ਹੈ, ਤਾਂ ਤੁਹਾਨੂੰ ਹੋਰਨਾਂ ਰਸਤਿਆਂ ਤੋਂ ਜੋ ਹੈ ਉਹ ਹੋ ਕੇ ਤਿੰਨ ਦਿਨਾਂ ਦੇ ਲਈ ਜਾਣਾ ਪਏਗਾ। ਸੋ ਇਹ ਤਾਜ਼ਾ ਅਪਡੇਟ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੋ ਹੋਰ ਜਾਣਕਾਰੀ ਦੇ ਲਈ ਆਪਾਂ ਅੱਗੇ ਵਧਦੇ ਹਾਂ, ਜੋ ਅਫੀਸ਼ੀਅਲਸ ਨੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਅ, ਜੋ ਹੈ ਇਸ ਫਾਟਕ ਦੀ ਜਿਹੜੀ ਜੋ ਰਿਪੇਅਰ ਹੋ ਰਹੀ ਹੈ, ਤਾਂ ਇੱਥੇ ਅ, ਜੋ ਰਬਰਿੰਗ ਦਾ ਕੰਮ ਹੋ ਰਿਹਾ ਹੈ, ਤਾਂ ਕੀ ਕੁਝ ਅ, ਕੰਮ ਹੋ ਰਿਹਾ ਹੈ, ਕਿਵੇਂ ਹੋਏਗਾ, ਅ, ਕਿੰਨੇ ਸਮੇਂ ਤੱਕ ਇਹ ਚੱਲੇਗਾ, ਤਾਂ ਕਦੋਂ ਜਿਹੜਾ ਇਹ ਕੰਮ ਜਿਹੜਾ ਨੇਪਰੇ ਚੜੇਗਾ। ਸਰ ਨਮਸਕਾਰ ਜੀ। ਸਰ ਸਰ ਕਿਆ ਨਾਮ ਹੈ ਆਪਣਾ ਔਰ ਇਹ ਕੀ ਕੰਮ ਚੱਲਦਾ ਪਿਆ ਜੀ ਐਂਡ ਕੀ ਸਮਾਂ ਰਹੇਗਾ, ਕਿਸ ਤਰ੍ਹਾਂ ਇਹ ਜਿਹੜਾ ਹੈ ਹੋਏਗਾ?
नमस्कार जी, नमस्कार। मेरा नाम जगमोहन मीना है और मैं यहाँ पे सीनियर सेक्शन इंजीनियर पद पे कार्यरत हूँ। ये हमारा जो कार्य चल रहा है, ये वार्ष जैसे दो तीन साल में हमारा जो मेंटेनेंस वर्क होता है, वार्षिक रखरखाव का काम चल रहा है। और इसमें हम क्या कर रहे हैं, जो ये पेवर सीट लगती थी पहले रोड सरफेस के लिए, तो अभी हम उसको बदल के और ये रबराइज सरफेस, जैसा कि आपने अभी देखा होगा, ये एक ट्रैक तो हमने रबराइज सरफेस लगा दी है।
ਜੀ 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 ਸਰ।
इससे क्या है, हमारा जो ट्रै जो पटरी है, जो ट्रैक है, इसमें जंग लगने का और इसकी जो लाइफ है वो बढ़ जाती है।
ਜੀ ਸਰ।
तो इस वजह से हम इसका वो कर रहे हैं। अब थोड़ा सा ट्रैफिक को डाइवर्ट करना पड़ा है हमें।
जी।
उधर से आर ओ बी है पास में ही, तो वहाँ से ट्रैफिक को डाइवर्ट किया गया।
जी।
अब ये तीन दिन के लिए बंद रहेगा, ग्यारह से लेके अपना आज जैसे दस बजे, दस ग्यारह बारह, तीन दिन के लिए बंद रहेगा और वो चौबीस घंटे बंद रहेगा।
दस से लेके। जी।
मतलब ऐसा नहीं है कि भाई रात को खोल देंगे।
जी। जी, चौबीसों घंटे अ, बंद रहेगा, अ, खुलेगा नहीं।
हाँ,
वैसे यहाँ से कोई ऐसा अ, कुछ ऑप्शन भी नहीं है कि यहाँ से कोई भी व्हीकल जो है निकाला जा सके।
नहीं नहीं, ऑप्शन नहीं है, ओवर ब्रिज से ही सारा ट्रैफिक को जाना पड़ेगा।
ओवरब्रिज से ही जो है होकर जाया जाएगा।
वो मैंने पहले ही सूचना एस डी एम साहब के पास ही सूचना भिजवा दी है और हमारे आर पी एफ है, जी आर पी एफ, सभी को सूचना दे दी गई है।
जी। जी।
और ये कल ही मैंने बोर्ड भी लगा, बोर्ड पे नोटिस भी लगा दिया था कि पब्लिक को एक दिन पहले ही देख ले कि भाई कल यहाँ से अपना ट्रैफिक बंद रहेगा।
जी, शुक्रिया सर।
बाकी तो देखो ये वार्षिक अब ये है, मतलब थोड़ा पब्लिक को थोड़ी प्रॉब्लम होती है, उसके लिए हमें खेद है।
जी। जी। जी।
बाकी इसका रख रखाव भी ज़रूरी है।
जी, आप पब्लिक के लिए कोई मैसेज देना चाहोगे पब्लिक के लिए?
पब्लिक से यही अनुरोध है कि मतलब यहाँ पे ये जैसे मेंटेनेंस चल रहा है तो थोड़ा सा कोऑपरेट करें, Cooperate करें ताकि मतलब हम भी अपने आसानी से जल्दी जल्दी काम करें।
जी, thank you sir. जी।
वैसे तीन दिन का टाइम है, जितना जल्दी हो पहले ही हो जाएगा तो उससे पहले हम गेट खोल देंगे पब्लिक के लिए।
ਜੀ, thank you sir, thank you sir.
ठीक है।
Sir, ਤੋਂ ਤੁਹਾਡੇ ਨਾਲ ਜੋ ਇਨਫੋਰਮੇਸ਼ਨ ਹੈ ਇਸ ਦੇ ਬਾਰੇ ਦੇ ਵਿੱਚ ਸਰ ਨੇ ਆਪਣੇ ਨਾਲ ਸਾਂਝੀ ਕੀਤੀ ਆ, ਤਾਂ ਉਹਨਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਤਿੰਨ ਦਿਨ ਦਾ ਸਮਾਂ ਲੱਗੇਗਾ। ਪਬਲਿਕਲੀ ਜੋ ਹੈ ਉਹਨਾਂ ਨੂੰ ਜੋ ਵੀ ਅਸੁਵਿਧਾ ਹੋ ਰਹੀ ਹੈ ਤਾਂ ਉਹਦੇ ਲਈ ਖੇਦ ਹੈ। ਸੋ ਅ, ਉਹਨਾਂ ਨੇ ਆਪਣੇ ਵੱਲੋਂ ਇਹ ਆਸ਼ਵਾਸਨ ਦਿੱਤਾ ਹੈ ਕਿ ਅ, ਅਗਰ ਹੋ ਪਾਏ ਤਾਂ ਤਿੰਨ ਦਿਨ ਤੋਂ ਪਹਿਲਾਂ ਜਿਹੜਾ ਹੈ ਅਸੀਂ ਇਸ ਨੂੰ ਕੰਮ ਨੂੰ ਨੇਪਰੇ ਚਾੜਾਂਗੇ। ਇਸ ਵੇਲੇ ਜੋ ਹੈ ਅਗਰ ਅ, ਤੁਸੀਂ ਅ, ਇਹਨਾਂ ਪਿੰਡਾਂ ਦੇ ਵੱਲ ਨੂੰ, ਜਿਸ ਤਰ੍ਹਾਂ ਦੇ ਅਸੀਂ ਅ, ਪਹਿਲਾਂ ਦੱਸ ਚੁੱਕੇ ਹਾਂ ਕਿ ਇਹ ਸ਼ਹਿਰ ਨੂੰ ਜਿਹੜਾ ਪਿੰਡਾਂ ਦੇ ਨਾਲ ਇਹ ਜਿਹੜੀ ਬੁਰਜਾ ਵਾਲੀ ਫਾਟਕ ਦੀ ਜਿਹੜੀ ਮਲੋਟ ਬੁਰਜਾ ਰੋਡ ਜਿਹੜੀ ਇਹ ਅ, ਸੜਕ ਦਾ ਨਾਮ ਹੈ, ਤਾਂ ਇਹ ਅ, ਜਾਂਦੀ ਹੈ। ਸੋ ਜਿਹੜੇ ਵੀ ਵਹੀਕਲਸ ਇੱਥੋਂ ਚੱਲਦੇ ਨੇ, ਉਹਨਾਂ ਦੇ ਲਈ ਇਹ ਅਪਡੇਟ ਹੈ ਕਿ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰੋ ਔਰ ਸਭ ਤੱਕ ਇਹ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕਰ ਦਿਓ। ਹੁਣ ਜੋ ਇੱਕ ਵਾਰ ਰਸਤਾ ਹੈ, ਜੇ ਆਪਾਂ ਗੱਲ ਕਰੀਏ ਇੱਥੋਂ ਅ, ਅ- ਅਗਰ ਆਪਾਂ ਜਾਂਦੇ ਸੀ ਤਾਂ ਅੱਗੇ ਜੋ ਹੈ ਅ, ਮਲੋਟ ਤੋਂ ਸ਼੍ਰੀ ਗੰਗਾਨਗਰ ਬਾਈਪਾਸ ਜੋ ਡਿਫੈਂਸ ਰੋਡ ਹੈ, ਉੱਥੇ ਜਾ ਕੇ ਇਹ ਮਿਲਦੀ ਹੈ। ਸੋ ਦਾਨੇਵਾਲਾ ਚੌਂਕ ਤੋਂ ਜਿਹੜਾ ਹੈ ਤੁਸੀਂ ਹੁਣ ਹੋ ਕੇ ਜਿਹੜਾ ਜਾ ਸਕਦੇ ਹੋ, ਮਲੋਟ ਤੋਂ ਦਾਨੇਵਾਲਾ ਚੌਂਕ ਹੋ ਕੇ ਤੁਸੀਂ ਸ਼੍ਰੀ ਗੰਗਾਨਗਰ ਰੋਡ ਨੂੰ ਜਾ ਸਕਦੇ ਹੋ। ਜੇ ਆਪਾਂ ਗੱਲ ਕਰਦੇ ਹਾਂ ਤਾਂ ਤੁਸੀਂ ਅ, ਮਲੋਟ ਡੱਬਵਾਲੀ ਰੋਡ ਜੋ ਹੈ ਉਹ ਮਲੋਟ ਅਬੋਹਰ ਰੋਡ ਤੋਂ ਕ੍ਰਾਸ ਹੋ ਕੇ ਜੋ ਨਿਕਲਦੀ ਹੈ, ਤੁਸੀਂ ਉਧਰੋਂ ਜਾ ਸਕਦੇ ਹੋ। ਦੂਜੀ ਸਪਲਾਈ ਜੋ ਹੈ ਉਹ ਮਲੋਟ ਦੇ ਪਿੰਡ ਮਲੋਟ ਤੋਂ ਹੋ ਕੇ ਜਿਹੜਾ ਹੈ ਔਰ ਜੰਡਵਾਲਾ ਵਿੱਚ ਦੀ ਤੁਸੀਂ ਜਿਹੜਾ ਹੈ ਉਹ ਜਾ ਸਕਦੇ ਹੋ। ਸੋ ਫਿਲਹਾਲ ਮੈਨੂੰ ਹੀ ਦਿਓ ਇਜਾਜ਼ਤ, ਮਿਲਦੇ ਆ ਨਵੀਂ ਅਪਡੇਟ ਦੇ ਨਾਲ। ਧੰਨਵਾਦ।